ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੀਆਂ ਹੀ ਸੰਗਤਾਂ ਨੂੰ ਜਾਣਕਾਰੀ ਹੈ ਕਿ 27 ਤਰੀਕ ਤੋਂ ਜਿਹੜਾ ਮਸਲਾ ਚੱਲ ਰਿਹਾ ਸੀ ਕਿ SR 110 ਜਿਹੜਾ ਬੀਜ ਪ੍ਰੀਤ ਸੀਡ ਸਟੋਰ ਦਾਣਾ ਮੰਡੀ KAPURTHALA ਤੋਂ ਖਰੀਦਿਆ ਗਿਆ ਸੀਗਾ ਤੇ ਸ਼੍ਰੀ ਰਾਮ ਐਗਰੋਟੈਕ ਇੰਡੀਆ ਕਰਨਾਲ ਹਰਿਆਣਾ ਦੇ ਨਾਲ ਸੰਬੰਧਿਤ ਉਹ ਬੀਜ ਸੀ, ਕੰਪਨੀ ਸੀਗੀ ਜਿਹੜੀ, ਉਹਦੇ ਵਿੱਚ ਜਿੱਦਾਂ ਜਿੱਦਾਂ ਮਸਲੇ ਜਿਹੜੇ ਉੱਠਦੇ ਗਏ ਤੇ ਜਿਹੜੀਆਂ ਪਰਤਾਂ ਖੁੱਲਦੀਆਂ ਗਈਆਂ, ਉਹਦੇ ਸਬੰਧ ਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜਾ ਅਲਟੀਮੇਟਮ 8 ਦਿਨ ਦਾ ਪੰਜਾਬ ਕਿਸਾਨ ਯੂਨੀਅਨ ਬਾਗੀ, BKU Qadian ਤੇ BKU Dakaunda ਵੱਲੋਂ ਜਿਹੜਾ ਦਿੱਤਾ ਗਿਆ ਸੀਗਾ ਅਲਟੀਮੇਟਮ ਤੇ ਮੰਗ ਪੱਤਰ, ਉਸ ਦਾ ਅੱਜ ਸਮਾਂ ਸੀਮਾ ਸਮਾਪਤ ਹੋਣ ਤੇ ਸਾਡੇ ਨਾਲ ਸਰਦਾਰ ਦਲਬੀਰ ਸਿੰਘ ਜੀ, BKU Qadian ਦੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਤੇ ਇਹਨਾਂ ਦੀ ਟੀਮ, ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਟੀਮ ਤੇ ਪੀੜਤ ਕਿਸਾਨ ਜਿਹੜੇ ਸੀਗੇ, ਉਹ ਅੱਜ ਖੇਤੀਬਾੜੀ ਦਫ਼ਤਰ KAPURTHALA ਵਿਖੇ ਪਹੁੰਚੇ ਆ, ਜਿੱਥੇ ਅਸੀਂ ਉਸ ਬੀਜ ਦੇ ਨਾਲ ਸੰਬੰਧਿਤ ਜਿਹੜੀ ਕਾਰਵਾਈ ਹੋਈ, ਜਿਹੜੀ ਸਾਡੀ ਕੰਪਲੇਂਟ ਦੇ ਸੰਬੰਧ ਵਿੱਚ ਕਾਰਵਾਈ ਹੋਈ, ਉਹਦੇ ਬਾਬਤ ਮੁੱਖ ਖੇਤੀਬਾੜੀ ਅਫਸਰ ਵੱਲੋਂ ਜਿਨ੍ਹਾਂ ਦੀ ਡਿਊਟੀ ਲਾਈ ਗਈ ਸੀਗੀ, ਉਹਨਾਂ ਨੂੰ ਗੱਲਬਾਤ ਕੀਤੀ। ਉੱਥੇ ਹੀ ਨਾਲ ਇੱਕ ਬਹੁਤ ਵੱਡਾ ਜਿਹੜਾ ਮੁੱਦਾ, ਇੱਕ ਇਸ਼ੂ ਜਿਹੜਾ ਸੀਗਾ, ਜਿਹੜਾ 2-3 ਦਿਨ ਤੋਂ ਸਾਡੇ ਧਿਆਨ ਦੇ ਵਿੱਚ, ਜਿਹੜਾ ਮੈਂ ਪਹਿਲਾਂ ਗੱਲ ਕੀਤੀ ਕਿ ਪਰਤ ਦਰ ਪਰਤ ਜਿਹੜੀਆਂ ਚੀਜ਼ਾਂ ਖੁੱਲਦੀਆਂ ਗਈਆਂ ਸੀਗੀਆਂ, ਉਹਦੇ ਵਿੱਚ ਇਹ ਮਸਲਾ ਸਾਹਮਣੇ ਆਇਆ ਕਿ ਜਦੋਂ ਸਾਡਾ ਕੋਈ ਕਿਸਾਨ, ਕੋਈ ਮਜ਼ਦੂਰ, ਕੋਈ ਜ਼ਿਮੀਂਦਾਰ ਜਿਹੜਾ ਹੈਗਾ, ਉਹ ਦੁਕਾਨ ਦੇ ਉੱਪਰ ਜਾਂ ਸੰਬੰਧਿਤ ਸੁਸਾਇਟੀ ਦੇ ਵਿੱਚ ਜਦੋਂ ਕੋਈ ਖਾਦ ਦਾ ਬੋਰਾ, ਡੀਏਪੀ ਦਾ ਬੋਰਾ ਲੈਣ ਵਾਸਤੇ ਜਾਂਦਾ, ਜੋ ਕਿ 1350 ਕੀਮਤ ਉਹਦੀ ਹੈਗੀ ਆ, ਤੇ ਉਹਦੇ ਨਾਲ ਜਿਹੜੀ ਹੈਗੀ ਆ ਸਲਫਰ ਪਲੱਸ ਨੈਨੋ ਯੂਰੀਆ ਦਿੱਤੀ ਜਾ ਰਹੀ ਆ, ਜਿਸ ਦੀ ਕਿ ਲਗਭਗ 600 ਕੀਮਤ ਬਣਦੀ ਹੈ ਤੇ ਸਾਨੂੰ ਉਹ ਬੋਰਾ ਜਿਹੜਾ ਹੈਗਾ 1950 ਚ ਪੈ ਰਿਹਾ। ਉੱਥੇ ਹੁਣ ਘਪਲਾ ਵੱਡਾ ਕਿਹੜਾ ਹੋ ਰਿਹਾ ਕਿ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਰੈਕ ਲੱਗ ਰਹੇ ਆ, ਚਾਹੇ ਉਹ 5000 ਬੋਰਾ ਆ ਰਿਹਾ ਜਾਂ 50,000 ਬੋਰਾ ਆ ਰਿਹਾ, ਉਹਦੇ ਨਾਲ ਸੰਬੰਧਿਤ ਓਨੀ ਹੀ ਸਲਫਰ ਤੇ ਓਨਾ ਹੀ ਨੈਨੋ ਯੂਰੀਆ ਆ ਰਿਹਾ। ਉਸ ਸੰਬੰਧੀ ਵੀ ਅਸੀਂ ਮਹਿਕਮੇ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਆ ਤੇ ਇਹਨਾਂ ਵੱਲੋਂ ਸਾਨੂੰ ਇਹ ਗੱਲ ਕਹੀ ਗਈ ਕਿ ਸਾਡੇ ਧਿਆਨ ਦੇ ਵਿੱਚ ਜਿਹੜੇ ਸੰਬੰਧਿਤ ਦੁਕਾਨਦਾਰ ਨੇ ਜਾਂ ਡੀਲਰ ਨੇ, ਉਹਨਾਂ ਵੱਲੋਂ ਵੀ ਇਹਨਾਂ ਤੱਕ ਲਿਖਤੀ ਸ਼ਿਕਾਇਤ ਪਹੁੰਚਾ ਦਿੱਤੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਚਾਹੇ ਉਹ ਸੰਯੁਕਤ ਮੋਰਚਾ ਹੋਵੇ, ਸਿਆਸੀ ਕੋਈ ਗੈਰ ਸਿਆਸੀ ਹੋਵੇ, ਕਿਉਂਕਿ ਇਹਨਾਂ ਮੁੱਦਿਆਂ ਦੇ ਵਿੱਚ ਕੋਈ ਸਿਆਸੀ ਕੋਈ ਗੈਰ ਸਿਆਸੀ ਨਹੀਂ ਹੁੰਦਾ। ਇਹ ਜਿਹੜੇ ਕਿਸਾਨਾਂ ਦੇ ਇਸ਼ੂ ਨੇ, ਮਜ਼ਦੂਰਾਂ ਦੇ ਇਸ਼ੂ ਨੇ, ਇਹ ਸਾਰਿਆਂ ਦੇ ਉੱਪਰ ਇੱਕ ਅਸੀਂ ਮੀਟਿੰਗ ਲਗਾ ਕੇ ਇਸ ਮੁੱਦੇ ਨੂੰ ਵੱਡੇ ਲੈਵਲ ਤੇ ਚੱਕਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਇਹ ਸ਼ੁਰੂਆਤ KAPURTHALA ਤੋਂ ਹੋਈ ਆ, ਪਰ ਪੰਜਾਬ ਤੇ ਪੰਜਾਬ ਦੀਆਂ ਹੱਦਾਂ ਪਾਰ ਕਰਕੇ ਇਹ ਵੱਖ-ਵੱਖ ਸਟੇਟਾਂ ਤੱਕ ਇਹਨਾਂ ਮੁੱਦਿਆਂ ਨੂੰ ਅਸੀਂ ਲੈ ਕੇ ਜਾਵਾਂਗੇ। ਜਿੰਨੀਆਂ ਸਾਡੀਆਂ ਸਟੇਟ ਦੀਆਂ ਮੀਟਿੰਗਸ ਹੁੰਦੀਆਂ ਨੇ, ਉਹਨਾਂ ਤੱਕ ਵੀ, ਉਹਨਾਂ ਮੀਟਿੰਗਾਂ ਦੇ ਵਿੱਚ ਵੀ ਇਹ ਮੁੱਦੇ ਜਿਹੜੇ ਹੈਗੇ ਆ, ਉਹ ਡਿਸਕਸ ਕੀਤੇ ਜਾਣਗੇ ਤੇ ਜੋ ਵੀ ਗੱਲਬਾਤ ਅੱਗੇ ਹੋਊਗੀ, ਉਹਦੇ ਸਬੰਧ ਦੇ ਵਿੱਚ ਅਸੀਂ ਤੁਹਾਡੇ ਤੱਕ ਜੋ ਵੀ ਹੋਊਗਾ ਉਹ ਪਹੁੰਚਾ ਦਿੱਤੀ ਜਾਊਗੀ। ਹੁਣ ਸਰਦਾਰ ਦਲਬੀਰ ਸਿੰਘ ਜੀ ਕਾਦੀਆਂ ਜਥੇਬੰਦੀ ਤੋਂ ਤੁਹਾਡੇ ਨਾਲ 2 ਮਿੰਟ ਵਾਸਤੇ ਗੱਲਬਾਤ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ KAPURTHALA। ਜਿਸ ਤਰ੍ਹਾਂ ਸਾਡੇ ਬਾਗੀ ਤੋਂ ਸਰਦਾਰ ਗੁਰਦੀਪ ਸਿੰਘ ਨੇ ਜਿੰਨੇ ਸੁਝਾਅ ਰੱਖੇ ਆ, ਸਾਰਿਆਂ ਨਾਲ ਅਸੀਂ ਸਹਿਮਤ ਹੈਗੇ ਆ। ਜੋ ਚਾਹੇ ਉਹ ਵਪਾਰੀ ਆ ਤੇ ਚਾਹੇ ਉਹ ਮਤਲਬ ਕਿ ਸਰਕਾਰੀ ਆ, ਜਿਹੜਾ ਸਾਡੇ ਨਾਲ ਵਧੀਕੀਆਂ ਹੁੰਦੀਆਂ ਤੇ ਖਾਦਾਂ ਨਾਲ ਸਾਨੂੰ ਫਾਲਤੂ ਦੀਆਂ ਚੀਜ਼ਾਂ ਦੇ ਰਹੇ ਆ, ਬੀਜਾਂ ਦੇ ਵਿੱਚ ਬਹੁਤ ਰਲੇਵਾਂ ਆ ਰਿਹਾ ਵਾ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਆ ਤੇ ਕਰਦੇ ਰਵਾਂਗੇ। ਆਉਣ ਵਾਲੇ ਸਮੇਂ 'ਚ ਇਸ ਚੀਜ਼ ਨੂੰ ਅਸੀਂ ਨੱਥ ਪਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।